ਹਾਂਜੀ, ਸਤਿ ਸ੍ਰੀ ਅਕਾਲ ਜੀ। ਅੱਜ ਤੁਹਾਨੂੰ ਦੱਸੂਗਾ ਟ੍ਰੈਫਿਕ ਵਿੱਚ ਕਿੱਦਾਂ ਗੱਡੀ ਚਲਾਉਣੀ ਹੈ। ਟ੍ਰੈਫਿਕ ਦੇ ਵਿੱਚ ਜਿੱਦਾਂ ਹੁਣ ਬਹੁਤ ਜ਼ਿਆਦਾ ਟ੍ਰੈਫਿਕ ਹੋਇਆ ਆ, ਇੱਥੇ ਆਪਣਾ ਕਲੱਚ ਬ੍ਰੇਕ ਦਾ ਕੰਮ ਬਹੁਤ ਜ਼ਿਆਦਾ ਆ। ਜਿੱਦਾਂ ਹੁਣ ਮੂਹਰਲੀ ਗੱਡੀ ਤੁਰਦੀ ਆ, ਨਾਲੇ ਆਪਾਂ ਨੂੰ ਐਕਸੀਲੇਟਰ ਦੱਬ ਕੇ ਅੱਧਾ ਕਲੱਚ ਛੱਡਣਾ ਪੈਣਾ, ਹਾਫ ਕਲੱਚ। ਫੁੱਲ ਕਲੱਚ ਨਹੀਂ ਇੱਥੇ ਛੱਡ ਸਕਦੇ। ਫੁੱਲ ਕਲੱਚ ਛੱਡਤਾ ਗੱਡੀ ਭੱਜਣੀ ਬਹੁਤ ਹੈ, ਅੱਗੇ ਜਾ ਕੇ ਗੱਡੀ ਵੱਜ ਸਕਦੀ ਆ। ਤੇ ਇੱਥੇ ਕਲੱਚ ਦਬਾ ਕੇ ਬ੍ਰੇਕ ਵੀ ਲਾਉਣੀ ਪੈਣੀ। ਜਿੱਦਾਂ ਅਗਲਾ ਰੁਕਦਾ, ਉੱਦਾਂ ਗੱਡੀ ਆਪਾਂ ਨੂੰ ਰੋਕਣੀ ਪੈਣੀ ਆ। ਐਕਸੀਲੇਟਰ ਦੱਬ ਕੇ ਨਾਲੇ ਹਾਫ ਕਲੱਚ, ਅਗਲਾ ਰੁਕਿਆ ਫੇਰ ਕਲੱਚ ਫੁੱਲ ਡਾਊਨ ਕਰਕੇ ਬ੍ਰੇਕ ਲਾਉਣੀ ਪੈਣੀ ਆ। ਜਿੱਦਾਂ ਅੱਗੇ ਵਾਲਾ ਚੱਲਦਾ, ਉੱਦਾਂ ਹੀ ਆਪਾਂ ਨੂੰ ਗੱਡੀ ਦਾ ਕੰਟਰੋਲ ਬਣਾਉਣਾ ਪੈਣਾ ਆ। ਹੁਣ ਪੈਰਾਂ ਨੂੰ ਦਿਖਾ ਦੇ, ਪੈਰਾਂ ਵਾਲਾ ਹੁੰਦਾ ਕੈਮਰਾ। ਇੱਥੇ ਕੰਮ ਆਪਣਾ ਜ਼ਿਆਦਾ ਕਲੱਚ ਬ੍ਰੇਕ ਦਾ ਆ, ਕਲੱਚ ਬ੍ਰੇਕ ਦਾ। ਜਦੋਂ ਅਗਲਾ ਚੱਲਦਾ ਆ, ਨਾਲੇ ਹਾਫ ਕਲੱਚ ਛੱਡਣਾ ਆ, ਨਾਲੇ ਮਾੜਾ ਜਿਹਾ ਐਕਸੀਲੇਟਰ ਦੱਬਣਾ ਆ। ਤੇ ਜਦੋਂ ਅਗਲਾ ਰੁਕਦਾ ਆ, ਨਾਲੇ ਕਲੱਚ ਫੇਰ ਬ੍ਰੇਕ। ਤੇ ਅਗਲੇ ਤੋਂ ਥੋੜਾ ਜਿਹਾ ਫਾਸਲਾ ਬਣਾ ਕੇ ਰੱਖਣਾ ਆ, ਕਿਉਂਕਿ ਜ਼ਿਆਦਾ ਫਾਸਲਾ ਬਣਾ ਕੇ ਰੱਖਦੇ ਆ ਤੇ ਮੂਹਰੇ ਮੋਟਰਸਾਈਕਲ ਵਾਲੇ ਵੀ ਆ ਜਾਂਦੇ ਆ। ਬਾਕੀ ਲੈਫਟ ਤੇ ਰਾਈਟ ਸਾਈਡ ਦਾ ਖਿਆਲ ਰੱਖਣਾ ਆ। ਜਿੱਦਾਂ ਕਿ ਲੈਫਟ ਸਾਈਡ ਤੋਂ ਮੋਟਰਸਾਈਕਲ ਵਾਲੇ ਬਹੁਤ ਓਵਰਟੇਕ ਕਰਦੇ ਆ। ਇੱਧਰ ਉੱਧਰੋਂ ਗੱਡੀ ਮੂਵ ਕਰਨੀ ਹੈ, ਸ਼ੀਸ਼ਾ ਜ਼ਰੂਰ ਦੇਖਣਾ ਆ ਗੱਡੀ ਮੂਵ ਕਰਨ ਵੇਲੇ। ਬਾਕੀ ਇੰਨੀ ਕੁ ਸਪੇਸ ਬਣਾ ਕੇ ਰੱਖੀ ਹੋਈ ਮੈਂ, ਜਿਹੜਾ ਕਿ ਮੋਟਰਸਾਈਕਲ ਵਾਲਾ ਵੀ ਨਾ ਵਿੱਚ ਆਵੇ, ਕਿਉਂਕਿ ਮੋਟਰਸਾਈਕਲ ਵਾਲੇ ਵਿੱਚ ਬਹੁਤ ਫਸ ਜਾਂਦੇ ਆ। ਬਾਕੀ ਟ੍ਰੈਫਿਕ ਬਹੁਤ ਆ, ਫਿਲੌਰ ਦੇ ਵਿੱਚ ਆ, ਵਾਹਵਾ ਟ੍ਰੈਫਿਕ ਹੋਇਆ ਪਿਆ ਆ। ਇਹਨੂੰ ਆਪਾਂ ਰਾਹ ਦੇ ਦਿੰਦੇ ਆ, ਨਿਕਲ ਜਵੇ ਇਹ, ਕਿਉਂਕਿ ਅਗਲੇ ਨੇ ਇੰਡੀਕੇਟਰ ਲਾਇਆ ਸੀਗਾ, ਰਾਹ ਦੇ ਦਈਏ ਇਹਨੂੰ। ਇਹ ਤਾਂ ਅਗਲੇ ਨੇ ਵੀ ਇਹਦੇ ਫਸਿਆ ਰਹਿਣਾ ਸੀਗਾ, ਕਿਸੇ ਨੇ ਸਾਈਡ ਵੀ ਨਹੀਂ ਦੇਣੀ ਸੀ ਇਹਨੂੰ। ਟ੍ਰੈਫਿਕ ਬਹੁਤ ਲੰਮਾ ਲੱਗਾ ਹੈ, ਕਾਫੀ ਟ੍ਰੈਫਿਕ ਲੰਮਾ ਲੱਗਾ ਹੈ।